ਮੈਨੂੰ ਸੰਗ੍ਰਹਿਣੀ ਹੋ ਗਈ ਸੀ।
ਉਹ ਕੀ ਹੁੰਦਾ ਜੀ?
ਮੈਡੀਕਲ ਟਰਮ ਦੇ ਵਿੱਚ it is irritable bowel syndrome, IBS।
ਇਹਦੇ ਨਾਲ ਹੁੰਦਾ ਕੀ ਮਤਲਬ?
ਬੰਦਾ ਸੁੱਕੀ ਜਾਂਦਾ ਹੈ, ਅੰਦਰੋਂ ਬਲੱਡ ਆਈ ਜਾਂਦਾ ਹੈ, ਠੀਕ ਹੈ, ਬਾਰ ਜਦੋਂ ਤੁਸੀਂ ਰੋਟੀ ਪਾਣੀ ਖਾਂਦੇ ਹੋ, ਤੁਹਾਨੂੰ ਨਾਲ ਦੀ ਨਾਲ ਟਾਇਲਟ ਜਾਣਾ ਪੈਂਦਾ।
ਰੋਟੀ ਪਾਣੀ ਨਹੀਂ ਖਾ ਸਕਦਾ?
ਦਿਨ ਦੇ ਵਿੱਚ 10 ਵਾਰ, 15 15 ਵਾਰ ਟਾਇਲਟ। ਮੇਰਾ ਅਪਰੋਕਸੀਮੇਟਲੀ 10 ਕੁ ਕਿਲੋ weight ਘਟ ਗਿਆ ਸੀਗਾ ਤੇ ਐਲੋਪੈਥੀ ਦੇ ਵਿੱਚ I think ਇਹਦਾ ਕੋਈ ਟ੍ਰੀਟਮੈਂਟ ਹੈ ਨਹੀਂ।
ਬਾਪੂ ਜੀ ਨੇ ਤੁਹਾਨੂੰ ਕੀ ਦਿੱਤਾ ਸੀ ਇਸ ਤਰ੍ਹਾਂ ਦਾ?
ਮੈਂ ਤਾਂ ਜੀ, ਮੇਰੇ ਲਈ ਤਾਂ ਰੱਬ ਨੇ ਇਹ, ਜਿਹਦਾ ਟ੍ਰੀਟਮੈਂਟ ਹੀ ਨਹੀਂ ਕੋਈ ਕਿਸੇ ਚੀਜ਼ ਦਾ। ਮੇਰੀ 2 ਦਿਨਾਂ 'ਚ ਸੋਲਵ ਹੋ ਗਈ ਸੀਗੀ ਪ੍ਰੋਬਲਮ।
ਉਹਨਾਂ ਨੂੰ ਵੀ ਲਾਲ ਦਹੀਂ ਵਾਲੀ ਨੁਸਖਾ ਦਿੱਤਾ?
ਇਹ ਦਹੀਂ ਦਿੱਤਾ ਲਾ ਲਈਏ ਜੀ। ਆਪਾਂ ਕੋਈ ਵੀ ਚੀਜ਼ ਖਾਂਦੇ ਜੀ, ਭਾਰੀ ਪਾਣੀ ਪੀਂਦੇ ਆ, ਰੋਟੀ ਖਾਂਦੇ ਆ, ਦਹੀਂ ਖਾਂਦੇ ਆ, ਆਪਾਂ ਨੂੰ ਉਹਦੀ ਉਹ ਹਾਜਤ ਹੁੰਦੀ ਆ ਤੇ ਪੇਟ ਸਾਫ਼ ਕਰਨ ਜਾਣਾ ਹੀ ਪੈਂਦਾ, ਫਲੱਸ਼ ਆਪਾਂ ਨੂੰ। ਕਈਆਂ ਨੂੰ ਫਲੱਸ਼ ਨਹੀਂ ਆਉਂਦੀ, ਉਹ ਹਾਜਤ ਹੁੰਦੀ ਰਹਿੰਦੀ ਆ ਤੇ ਆਉਂਦਾ ਨਹੀਂ, ਪੇਟ ਸਾਫ਼ ਨਹੀਂ ਹੁੰਦਾਗਾ। ਉਹ ਚੀਜ਼ ਹੁੰਦੀ ਵੀ ਆਂਤ ਸਾਡੇ ਇੱਕ ਵੱਡੀ ਇੱਕ ਛੋਟੀ ਹੁੰਦੀ ਹੈ, ਆਂਤ ਦੇ ਵਿੱਚ ਨੁਕਸ ਪੈ ਜਾਂਦਾ, ਉਹਦੇ ਕਰਕੇ ਹੁੰਦੀ ਹੈ ਜੀ, ਉਹ ਖੁਸ਼ਕੀ ਹੋ ਜਾਂਦੀ ਆ। ਜਿਹੜੀ ਆਪਣੀ ਮੈਡੀਸਨ ਦਹੀਂ ਦੇ ਵਿੱਚ ਪਾ ਕੇ ਆਪਾਂ ਲੈਣੀ ਆ, ਇਹ ਅੱਧਾ ਚਮਚਾ ਲੈਣ ਸਾਰ ਤੁਹਾਨੂੰ ਉਦੋਂ ਹੀ ਤੰਦਰੁਸਤੀ ਹੋ ਜੂ।